ਤੇ ਉਧਰ Punjab ਤੋਂ ਰਾਜ ਸਭਾ ਦੇ ਮੈਂਬਰ ਸਤਨਾਮ ਸਿੰਘ ਸੰਧੂ ਦੇ ਵੱਲੋਂ ਸੰਸਦ ਦੇ ਚੱਲ ਰਹੇ ਮਾਨਸੂਨ ਸੈਸ਼ਨ ਦੇ ਵਿੱਚ Punjab ਦੇ ਕੁਝ ਕਬਾਇਲੀ ਭਾਈਚਾਰਿਆਂ ਨੂੰ ਅਨੁਸੂਚਿਤ ਜਨਜਾਤੀ ਭਾਵ ਐਸਟੀ ਸੂਚੀ ਦੇ ਵਿੱਚ ਸ਼ਾਮਿਲ ਕਰਨ ਦਾ ਮੁੱਦਾ ਰਾਜ ਸਭਾ ਦੇ ਵਿੱਚ ਚੁੱਕਿਆ ਗਿਆ ਹੈ। ਇਹ ਮੁੱਦਾ ਚੁੱਕਦੇ ਹੋਏ ਮੈਂਬਰ ਸਤਨਾਮ ਸਿੰਘ ਸੰਧੂ ਨੇ ਕੇਂਦਰ ਸਰਕਾਰ ਦੁਆਰਾ ਕੁਝ ਡੀ ਨੋਟੀਫਾਈਡ ਖਾਨਾਬਦੋਸ਼ ਅਤੇ ਅਰਧ ਖਾਨਾਬਦੋਸ਼ ਭਾਈਚਾਰਿਆਂ ਨੂੰ ਅਨੁਸੂਚਿਤ ਜਾਤੀਆਂ ਤੋਂ ਅਨੁਸੂਚਿਤ ਜਨਜਾਤੀਆਂ ਦੇ ਵਿੱਚ ਮੁੜ ਤੋਂ ਵਰਗੀਕ੍ਰਿਤ ਕਰਨ ਦੇ ਲਈ ਅਪਣਾਏ ਗਏ ਮਾਨਦੰਡ, ਪ੍ਰਕਿਰਿਆ ਅਤੇ ਅਧਿਐਨ ਬਾਰੇ ਜਵਾਬ ਮੰਗਿਆ।
ਦੋਸਤੋ, ਅੱਜ ਪਾਰਲੀਮੈਂਟ ਵਿੱਚ ਮੌਨਸੂਨ ਸੈਸ਼ਨ ਦਾ ਤੀਸਰਾ ਦਿਨ ਸੀ, ਹੰਗਾਮੇ ਭਰਪੂਰ ਰਿਹਾ। ਪਰ ਮੈਂ ਜਿਵੇਂ ਪਹਿਲੇ ਦੱਸਿਆ ਸੀ ਕਿ Punjab ਦੇ ਕੁਝ ਬਹੁਤ ਹੀ ਅਹਿਮ ਮੁੱਦਿਆਂ ਨੂੰ ਲੈ ਕੇ ਇਸ ਵਾਰ ਪਾਰਲੀਮੈਂਟ ਸੈਸ਼ਨ ਦੇ ਵਿੱਚ ਮੈਂ ਬਹੁਤ ਸਾਰੇ ਸਵਾਲ ਪੁੱਛਣ ਜਾ ਰਿਹਾ। ਇੱਕ ਬਹੁਤ ਹੀ ਅਹਿਮ ਸਵਾਲ ਦਾ ਜਿਹੜਾ ਜਵਾਬ ਆਇਆ ਹੈਗਾ, ਔਰ ਉਹ ਸਵਾਲ Punjab ਦੇ ਜਿਹੜੇ ਸਾਡੇ ਪਛੜੇ ਹੋਏ ਭੈਣ ਭਰਾ ਨੇ, ਜਿਹੜੇ ਸਾਡੇ ਵਿਮੁਕਤ ਜਾਤੀਆਂ ਦੇ ਸਾਥੀ ਹੈਗੇ ਨੇ, ਉਹਨਾਂ ਨਾਲ ਸੰਬੰਧਿਤ ਰਿਹਾ। ਔਰ ਟ੍ਰਾਈਬਲ ਮਿਨਿਸਟਰੀ ਵੱਲੋਂ ਜਿਹੜਾ ਜਵਾਬ ਆਇਆ, ਮੈਂ ਉਹਦਾ ਜ਼ਿਕਰ ਤੁਹਾਡੇ ਨਾਲ ਕਰਨਾ ਹੈ। ਦੋਸਤੋ, ਸਾਡੇ Punjab ਦੇ ਵਿੱਚ ਸਾਡੇ ਜਿਹੜੇ ਵਿਮੁਕਤ ਜਾਤੀਆਂ ਦੇ ਸਾਥੀ ਹੈਗੇ ਨੇ, ਜਿਨ੍ਹਾਂ ਵਿੱਚ ਬਾਜੀਗਰ, ਬੌਰੀਆ, ਸਾਂਸੀ, ਗਡਲਾ, ਨੱਤ, ਬਰਾ, ਬੰਗਾਲੀ ਤੇ ਸ਼ਿਕਲੀਗਰ ਸਿੱਖ ਔਰ ਹੋਰ ਬਹੁਤ ਸਾਰੇ ਜਿਹੜੇ ਵਿਮੁਕਤ ਜਾਤੀਆਂ ਨਾਲ ਸੰਬੰਧਿਤ ਕਬੀਲੇ ਹੈਗੇ ਨੇ, ਭਾਈਚਾਰਾ ਹੈਗਾ, ਇਹ ਸਾਡੇ ਪੰਜਾਬੀ ਸਮਾਜ ਦਾ ਅਨਿੱਖੜਵਾਂ ਅੰਗ ਹੈਗੇ ਨੇ ਔਰ ਬਹੁਤ ਲੰਬੇ ਸਮੇਂ ਤੋਂ ਇਹ ਅਨਿੱਖੜਵਾਂ ਅੰਗ ਹੀ ਰਹੇ ਆ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਵੀ ਸ਼ਿਕਲੀਗਰ ਸਿੱਖਾਂ ਨੇ ਇੱਕ ਬਹੁਤ ਅਹਿਮ ਭੂਮਿਕਾ ਨਿਭਾਈ, ਲੇਕਿਨ ਲੰਬੇ ਸਮੇਂ ਤੋਂ ਇਹਨਾਂ ਪਛੜੇ ਹੋਏ ਕਬੀਲਿਆਂ ਨੂੰ, ਵਿਮੁਕਤ ਜਾਤੀਆਂ ਨੂੰ ਜਿਹੜਾ ਇਹਨਾਂ ਦਾ ਹੱਕ ਬਣਦਾ ਸੀਗਾ, ਇਹਨਾਂ ਨੂੰ ਗੁਰਬਤ ਵਿੱਚੋਂ ਕੱਢਣ ਦੇ, ਇਹਨਾਂ ਨੂੰ ਗਰੀਬੀ ਵਿੱਚੋਂ ਕੱਢ ਕੇ ਸਮਾਜ ਦੇ ਵਿੱਚ ਇੱਕ ਸਨਮਾਨਜਨਕ ਸਥਾਨ ਦੇਣ ਦਾ, ਉਹ ਨਹੀਂ ਪ੍ਰਾਪਤ ਹੋਇਆ। ਮੈਂ ਪਿਛਲੇ ਸੈਸ਼ਨ ਦੇ ਦੌਰਾਨ ਵੀ ਇਹ ਮੁੱਦਾ ਉਠਾਇਆ ਸੀ ਔਰ ਅੱਜ ਫਿਰ ਇਸ ਮੁੱਦੇ ਨੂੰ ਲੈ ਕੇ ਮੈਂ ਆਪਣੇ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨ ਜਾ ਰਿਹਾ ਕਿ ਇਹ ਕੇਸ ਹਾਲੇ ਲੰਬਿਤ ਪਿਆ ਹੋਇਆ। ਇਹਨਾਂ ਦੀ ਰਿਜ਼ਰਵੇਸ਼ਨ ਦਾ ਮੁੱਦਾ, ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਮੁੱਦਾ, ਇਹਨਾਂ ਦੀ ਇਹਨਾਂ ਦੀ ਵੈਲਫੇਅਰ ਦਾ ਮੁੱਦਾ, ਇਹਨਾਂ ਵਾਸਤੇ ਰੁਜ਼ਗਾਰ ਦਾ ਮੁੱਦਾ, ਔਰ ਮੈਂ ਕਹੂੰਗਾ ਕਿ ਇਹਨਾਂ ਦੇ ਸਨਮਾਨ ਤੇ ਹੋਂਦ ਦਾ ਮੁੱਦਾ ਜਿਹੜਾ ਹੈਗਾ ਸਾਡੇ ਸਮਾਜ ਦੇ ਵਿੱਚ, ਉਹ ਸਾਡੇ ਵਾਸਤੇ ਇੱਕ ਅਹਿਮ ਮੁੱਦਾ ਹੈ। ਔਰ ਜਿਹੜਾ ਭਾਰਤ ਸਰਕਾਰ ਤੋਂ ਮੈਨੂੰ ਜਵਾਬ ਆਇਆ ਹੈਗਾ ਔਰ ਉਸ ਦੇ ਵਿੱਚ ਦੱਸਿਆ ਗਿਆ ਕਿ ਭਾਰਤ ਸਰਕਾਰ ਨੇ ਕੁਝ ਨਿਯਮ ਜਿਹੜੇ ਆ ਉਹ ਡੀ ਨੋਟੀਫਾਈਡ ਜਿਹੜੇ ਟ੍ਰਾਈਬਸ ਹੈਗੇ ਨੇ, ਡੀਐਨਟੀ ਕਬੀਲੇ ਜਿਹੜੇ ਸਾਡੇ ਇਹ ਹੈਗੇ ਨੇ, ਇਹਨਾਂ ਵਾਸਤੇ ਨਿਯਮ ਬਣਾ ਰੱਖੇ ਆ ਔਰ ਉਹਨਾਂ ਨਿਯਮਾਂ ਦੇ ਤਹਿਤ ਸਭ ਤੋਂ ਪਹਿਲਾਂ ਜਿਹੜੀਆਂ ਸਟੇਟ ਗਵਰਨਮੈਂਟਸ ਨੇ, ਉਹਨਾਂ ਵੱਲੋਂ ਰਿਕਮੈਂਡੇਸ਼ਨ ਆਵੇਗੀ ਔਰ ਉਹਨਾਂ ਦੀ ਰਿਕਮੈਂਡੇਸ਼ਨ ਤੋਂ ਬਾਅਦ ਭਾਰਤ ਸਰਕਾਰ ਦੇ ਰਜਿਸਟਰਾਰ ਜਨਰਲ ਆਫ ਇੰਡੀਆ ਤੇ ਫਿਰ N C S T, National Commission for Scheduled Tribes, ਇਹਨਾਂ ਤੋਂ ਪ੍ਰੋਸੈਸ ਹੋਣ ਤੋਂ ਬਾਅਦ ਜਿਹੜੀ ਭਾਰਤ ਸਰਕਾਰ ਹੈ, ਇਹਨਾਂ ਨੂੰ ਕਿਸੇ ਵੀ ਕੈਟਾਗਰੀ ਦੇ ਵਿੱਚ ਸ਼ਾਮਲ ਕਰਨ ਜਾਂ ਕੱਢਣ ਦੀ ਪ੍ਰਕਿਰਿਆ ਕਰ ਸਕਦੀ ਹੈ।